ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਪਰਮ ਸਤਿਕਾਰਯੋਗ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਮਰ 45 ਸਾਲ ਦੀ ਸੀ, ਉਦੋਂ ਬਾਬਾ ਸ਼੍ਰੀ ਚੰਦ ਜੀ ਦੀ ਉਮਰ 104 ਸਾਲ ਦੀ ਸੀ। ਬਾਬਾ ਜੀ 104 ਸਾਲ ਦੇ ਹੋ ਚੁੱਕੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋਚਿਆ, ਬਾਬਾ ਸ਼੍ਰੀ ਚੰਦ ਜੀ ਦੇ ਪਾਸ ਜਾ ਕੇ ਉਹਨਾਂ ਦੇ ਕੋਲ ਜੋ ਸ੍ਰੀ ਮੁਖਵਾਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਉਚਾਰਨ ਪਈ ਹੋਈ ਹੈ, ਉਹਨਾਂ ਦੇ ਦਰਸ਼ਨ ਕੀਤੇ ਜਾਣ ਤੇ ਨਾਲੇ ਜਿਹੜੀ ਬਾਣੀ ਹੈ ਉਹਨਾਂ ਨੇ ਸੰਭਾਲ ਕੇ ਰੱਖੀ ਹੈ, ਉਹ ਲਿਆਂਦੀ ਜਾਏ। ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨੀ ਸੀ। ਅਤੇ ਬਾਬਾ ਸ਼੍ਰੀ ਚੰਦ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਬਾਰੇ ਕਿਵੇਂ ਸਾਨੂੰ ਸਮਝਾਉਣਾ ਕੀਤਾ ਸੀ, ਕੀ ਦੱਸਿਆ, ਕਿੰਨਾ ਫਲ ਹੈ ਇਸ ਬਾਣੀ ਨੂੰ ਪੜ੍ਹਨ ਦਾ ਅਤੇ ਗੁਰੂ ਸਾਹਿਬ ਜੀ ਕਿਵੇਂ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਪਹੁੰਚੇ। ਆਓ ਆਪਾਂ ਇਹ ਕਥਾ ਜਿਹੜੀ ਸਰਵਣ ਕਰਦੇ ਹਾਂ। ਸੋ ਗੁਰਮੁਖ ਪਿਆਰਿਓ,
ਜਦੋਂ ਬਾਬਾ ਪ੍ਰਿਥਵੀ ਚੰਦ ਜੀ ਉਹਨਾਂ ਦੇ ਸੁਪੁੱਤਰ ਮਿਹਰਬਾਨ ਜੀ ਨੇ ਜਦੋਂ ਆਪਣੇ ਕੋਲੋਂ ਮਨ ਘੜਤ ਜਿਹੜੀ ਕਵਿਤਾ ਰਚ ਕੇ ਤੇ ਨਾਲ ਨਾਨਕ ਨਾਮ ਜੋੜ ਕੇ ਗੁਰਬਾਣੀ ਦੇ ਵਿੱਚ ਮਿਲਾਵਟ ਕਰਨੀ ਚਾਹੀ, ਤਾਂ ਫਿਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜਾਣਿਆ ਕਿ ਹੁਣ ਇੱਕ ਗ੍ਰੰਥ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਹੈ ਜਿਹੜੀ ਸੰਪਾਦਨਾ ਕਰਨੀ ਚਾਹੀਦੀ ਹੈ, ਤਾਂ ਕਿ ਕਿਸੇ ਦੇ ਮਨ ਵਿੱਚ ਕੋਈ ਭੁਲੇਖਾ ਨਾ ਰਹਿ ਜਾਵੇ। ਕਿਉਂਕਿ ਜਿਹੜੀ ਮਿਹਰਬਾਨ ਦੀ ਰਚੀ ਹੋਈ ਕਵਿਤਾ ਸੀ, ਇੱਕ ਵਾਰੀ ਇੱਕ ਹਜ਼ੂਰੀ ਰਾਗੀ ਨੇ ਦਰਬਾਰ ਸਾਹਿਬ ਵਿੱਚ ਪੜ੍ਹਤੀ, ਤਾਂ ਫਿਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਪੱਕਾ ਹੋ ਗਿਆ ਕਿ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨੀ ਚਾਹੀਦੀ ਹੈ। ਸੋ ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਾਂਤੀ ਦੇ ਪੁੰਜ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਵੱਲ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਤੇ ਨਾਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜਿਹੜੀ ਰਚੀ ਹੋਈ ਬਾਣੀ ਉਹ ਲੈ ਕੇ ਆਣੀ ਸੀ। ਸੋ ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਹਨਾਂ ਦੇ ਕੋਲ ਚਾਲੇ ਪਾ ਦਿੱਤੇ। ਮਹਾਰਾਜ ਨੇ ਚਲਦੇ ਚਲਦੇ ਬਾਰਠ ਸਾਹਿਬ ਪਹੁੰਚੇ, ਕਿਉਂਕਿ ਇੱਥੇ ਬਾਬਾ ਸ਼੍ਰੀ ਚੰਦ ਜੀ ਰਹਿੰਦੇ ਹੁੰਦੇ ਸੀ। ਇਹ ਸੰਮਤ 1655 ਦੀ ਗੱਲ ਹੈ। ਸੋ ਗੁਰਮੁਖ ਪਿਆਰਿਓ, ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਹੀ ਪਿਆਰੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਆ, ਉਹਨਾਂ ਨੇ ਉਦੋਂ 500 ਰੁਪਇਆ ਨਗਦੀ ਦੇ ਵਸਤਰਾਂ ਦੀ ਭੇਟਾ ਬਾਬਾ ਜੀ ਦੀ ਭੇਟ ਕੀਤੀ, ਕਿਉਂਕਿ ਗੁਰੂ ਪੁੱਤਰ ਜਾਣ ਕੇ ਸਤਿਕਾਰ ਕੀਤਾ। ਭਾਵੇਂ ਕਿ ਅੱਜ ਬਹੁਤ ਲੋਕ ਆ ਜਿਹੜੇ ਬਾਬਾ ਸ਼੍ਰੀ ਚੰਦ ਜੀ ਨੂੰ ਅਪਸ਼ਬਦ ਵੀ ਬੋਲਦੇ ਨੇ, ਪਰ ਇੱਥੇ ਗੁਰੂਆਂ ਦਾ ਇਤਿਹਾਸ ਦੱਸਦਾ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਪੁੱਤਰ ਜਾਣ ਕੇ, ਭਾਵੇਂ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਮਿਲੀ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੂੰ ਮਿਲੀ, ਫਿਰ ਵੀ ਸਤਿਕਾਰਯੋਗ ਗੁਰੂਆਂ ਨੇ ਗੁਰੂ ਪੁੱਤਰ ਜਾਣ ਕੇ ਪੂਰਾ ਜਿਹੜਾ ਸਤਿਕਾਰ ਮਾਨ ਕੀਤਾ, ਨਮਸਕਾਰ ਕੀਤੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਭਾਵੇਂ ਛੋਟੀ ਉਮਰ ਦੇ, 45 ਉਮਰ ਦੇ ਸਨ, ਪਰ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਸਨ। ਉਹਨਾਂ ਦਾ ਰੁਤਬਾ ਜਿਹੜਾ ਬਹੁਤ ਵੱਡਾ ਸੀ, ਪਰ ਉਹਨਾਂ ਦੀ ਨਿਮਰਤਾ ਇੰਨੀ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ 104 ਸਾਲ ਦੇ ਹੋ ਚੁੱਕੇ, ਇੰਨੀ ਉਮਰ ਸੀ ਬਾਬਾ ਜੀ ਦੀ, ਪਰ ਬਾਲ ਜਤੀ ਤੇ ਤਪ ਤੇਜ ਕਰਕੇ, ਇਹਦੇ ਕਰਕੇ ਉਹ ਜਵਾਨ ਹੀ ਦਿਸਦੇ ਸਨ ਅਤੇ ਬਜ਼ੁਰਗ ਨਹੀਂ ਸੀ ਲੱਗਦੇ, ਕਿਉਂਕਿ ਉਹਨਾਂ ਕੋਲ ਰਿੱਧੀਆਂ ਸਿੱਧੀਆਂ ਸੀ, ਸਭ ਕੁਝ ਸੀਗਾ। ਤੇ ਇੱਕ ਗ੍ਰੰਥ ਵਿੱਚ ਇਉਂ ਵੀ ਲਿਖਿਆ ਹੈ, ਜਿਹੜਾ ਬਾਬਾ ਸ਼੍ਰੀ ਚੰਦ ਜੀ ਦਾ ਅਧਿਆਇ ਹੈ, ਉਹਦੇ 60ਵੇਂ ਦੋਹਰੇ ਵਿੱਚ ਲਿਖਿਆ ਹੋਇਆ ਹੈ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਨਮਸਕਾਰ ਕਰਨ ਵੇਲੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਾਂਗ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਦਾੜ੍ਹੇ ਨਾਲ ਬਾਬਾ ਜੀ ਦੇ ਚਰਨ ਝਾੜੇ ਸੀ। ਇਹ ਹੋ ਵੀ ਸਕਦਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਨਿਮਰਤਾ ਹੀ ਇੰਨੀ ਸੀ, ਉਹਨਾਂ ਵਿੱਚ ਇਹ ਆਪਾਂ ਪੜ੍ਹਦੇ ਹਾਂ ਉਹਨਾਂ ਦੇ ਇਤਿਹਾਸ ਵਿੱਚੋਂ, ਇਹਨਾਂ ਦੀ ਨਿਮਰਤਾ ਵੇਖ ਕੇ, ਸੁਚੱਜਤਾ ਦੇਖ ਕੇ, ਬਾਬਾ ਸ਼੍ਰੀ ਚੰਦ ਤੂੰ ਮੇਰਾ ਗੁਰ ਹਾਈ, ਸੁਨ ਮੀਤਾ ਜੀਉ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦੇਹੁ ਦਿਖਾਈ। ਸੁਨ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ। ਮਹਾਰਾਜ ਨੇ ਇਹ ਸ਼ਬਦ ਉੱਥੇ ਉਚਾਰਨ ਕੀਤਾ ਸੀ। ਪਾਪ ਮਲੋਆ ਮਲ ਮਲ ਧੋਵਾਂ, ਇਹ ਮਨ ਤੈ ਕੋ ਦੇਸਾਂ। ਸੁਨ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲਹੁ ਦੇਹੁ ਉਪਦੇਸਾ। ਆਤਮ ਰੰਗ ਵਿੱਚ ਜਦੋਂ ਰੰਗੇ ਹੋਏ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਬਦ ਸੁਣਾਇਆ, ਬਾਬਾ ਜੀ ਇਲਾਹੀ ਰੰਗ ਵਿੱਚ ਰੰਗੇ ਗਏ, ਉਹਨਾਂ ਦੀ ਸੂਰਤ ਅੰਤਰ ਆਤਮਾ ਨਾਲ ਜੁੜ ਗਈ। ਫਿਰ ਕਹਿੰਦੇ, ਹੋਰ ਸ਼ਬਦ ਸੁਣਾਓ। ਗੁਰੂ ਮਹਾਰਾਜ ਜੀ ਨੇ ਸਰੰਦਾ ਵਜਾ ਕਰ ਕਈ ਸ਼ਬਦ ਸੁਣਾਏ। ਬਹੁਤ ਸੁੰਦਰ ਸ਼ਬਦ ਹੈ ਕਿ ਗੁਜਰੀ ਰਾਗ ਵਿੱਚ ਵੀ ਮਹਾਰਾਜ ਨੇ ਸਰਵਣ ਕਰਾਇਆ ਸੀ। ਇਹ ਪਵਿੱਤਰ ਸ਼ਬਦਾਂ ਦੇ ਅਰਥ ਅਤੇ ਰਾਗ ਦੇ ਦੁਆਰਾ ਬਾਬਾ ਸ਼੍ਰੀ ਚੰਦਰ ਜੀ ਦੀ ਜਿਹੜੀ ਸੁਰਤੀ ਸੀ, ਉਹ ਅਸਮਾਨੀ ਚੜ੍ਹ ਗਈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਕੀਰਤਨ ਕੀਤਾ, ਉਹਨਾਂ ਨੂੰ ਪਤਾ ਲੱਗਾ ਸ਼ਬਦਾਂ ਦੀ ਮਹੱਤਤਾ। ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਨਿੱਘ, ਗੁਰੂ ਅਰਜਨ ਦੇਵ ਮਹਾਰਾਜ ਦਾ ਬਾਣੀ ਪ੍ਰਤੀ ਪਿਆਰ। ਫਿਰ ਹੌਲੀ ਹੌਲੀ ਉਹਨਾਂ ਨੇ ਜਦੋਂ ਅੱਖਾਂ ਖੋਲ੍ਹੀਆਂ ਤੇ ਸੁੰਦਰ ਬਚਨ ਕੀਤੇ, ਕਹਿੰਦੇ, ਕਹਤੇ ਭਈ ਸ਼੍ਰੀ ਚੰਦ ਜੀ ਬਾਲਾ, ਸ਼੍ਰੀ ਅਰਜਨ ਤੁਮ ਭਏ ਨਿਹਾਲਾ। ਇਸ ਮਨ ਸਭ ਕੇ ਜੋਗ ਲਿਖਾਵਾ, ਰਾਮਦਾਸ ਭਏ ਤਿਲਕ ਦਵਾਵਾ। ਉਪਮਾ ਤੁਮਰੀ ਜੈ ਜੈ ਸੁਣੀ, ਜਥਾ ਜੋਗ ਸੋ ਅਬ ਲਖ ਪਾਈ। ਕਹਿਣ ਲੱਗੇ, ਦੇਖੋ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿੱਦਾਂ ਮੈਂ ਤੁਹਾਡੇ ਬਾਰੇ ਸੰਗਤਾਂ ਕੋਲੋਂ ਸੁਣਦਾ ਸੀ, ਉਸ ਤੋਂ ਵੀ ਕਿਤੇ ਵੱਧ ਪਾਇਆ ਹੈ। ਸੰਗਤਾਂ ਆਪ ਦੀ ਉਸਤਤੀ ਕਰਦੀਆਂ ਸਨ, ਪਰ ਦਰਸ਼ਨ ਕਰਕੇ ਉਹਨਾਂ ਤੋਂ ਵੀ ਕਈ ਗੁਣ ਆਪ ਜੀ ਦੇ ਵਿੱਚ ਪਾਏ ਹਨ। ਇਹਨਾਂ ਸ਼ਬਦਾਂ ਦੇ ਨਾਲ ਬਾਬਾ ਜੀ ਨੇ ਗੁਰੂ ਸਾਹਿਬ ਜੀ ਨੂੰ ਅਸੀਸਾਂ ਦਿੱਤੀਆਂ। ਕਰਾਤਵਾਨ ਸੁੰਦਰ ਹੈ ਸਰੀਰਾ, ਬੁੱਧ ਵਿਸ਼ਾਲ ਮਤ ਕਾ ਧੀਰਾ।
ਆਪ ਜੀ ਦੇ ਵਿੱਚ ਧੀਰਜ ਬਹੁਤ ਜ਼ਿਆਦਾ ਹੈ, ਬਹੁਤ ਪ੍ਰੇਮ ਕਰਦੇ ਹੋ ਆਪ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ, ਪਰਮੇਸ਼ਰ ਨੂੰ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਇਸ ਤਰ੍ਹਾਂ ਉੱਥੇ ਵਿਚਾਰਾਂ ਕੀਤੀਆਂ। ਫਿਰ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਹਦੇ ਬਾਰੇ ਵੀ ਵਿਚਾਰ ਹੋਈ, ਕਿਉਂਕਿ ਉੱਥੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਰਾਤ ਵੀ ਰਹੇ ਆ। ਦੂਜੀ ਸਵੇਰ ਜਦੋਂ ਹੋਈ, ਅੰਮ੍ਰਿਤ ਵੇਲੇ ਦਾ ਇਸ਼ਨਾਨ ਹੋਇਆ, ਫਿਰ ਗੁਰੂ ਸਾਹਿਬ ਮਹਾਰਾਜ ਨਾਲ ਜਿਹੜੇ ਰਬਾਬੀ ਆਏ ਸੀ, ਬਾਬਾ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਕੀਰਤਨ ਸੁਣਾਓ। ਉੱਥੇ ਫਿਰ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਤੇ ਬੜਾ ਹੀ ਸੋਹਣਾ ਆਨੰਦ ਬੱਝਿਆ। ਬਾਬਾ ਜੀ ਬੜੇ ਹੀ ਖੁਸ਼ ਹੋਏ ਤੇ ਫਿਰ ਬਾਬਾ ਜੀ ਕਹਿਣ ਲੱਗੇ ਕਿ ਭਾਈ, ਸਾਨੂੰ ਹੋਰ ਵੀ ਕੋਈ ਬਾਣੀ ਸੁਣਾਓ। ਫਿਰ ਉਦੋਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਦੋਂ 16 ਅਸ਼ਟਪਦੀਆਂ ਤੱਕ ਤਿਆਰ ਹੋਈ ਸੀ, 16 ਅਸ਼ਟਪਦੀਆਂ ਤੱਕ ਰਚੀ ਹੋਈ ਸੀ। ਮਹਾਰਾਜ ਜੀ ਨੇ ਉਹ ਸੁੱਖਾਂ ਦੀ ਜਿਹੜੀ ਮਣੀ ਹੈ, ਗੋੜੀ ਰਾਗ ਵਿੱਚ ਗੁਰੂ ਮਹਾਰਾਜ ਨੇ 16 ਅਸ਼ਟਪਦੀਆਂ ਤੱਕ ਸਰਵਣ ਕਰਾ ਕੇ ਸਮਾਪਤੀ ਕੀਤੀ, ਭੋਗ ਪਾ ਦਿੱਤਾ। ਬਾਬਾ ਜੀ ਜਿਹੜੇ ਸੀ, ਉਹਨਾਂ ਨੂੰ ਬਚਨ ਹੋਇਆ ਸੀ ਬਾਬਾ ਸ਼੍ਰੀ ਚੰਦ ਜੀ ਨੂੰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਧਾਰਮਿਕ ਗ੍ਰੰਥ ਨੇ, ਉਹਨਾਂ ਦਾ ਅਧਿਐਨ ਕਰਿਆ ਕਰੋ। ਤੇ ਉਹਨਾਂ ਨੇ ਜ਼ਿੰਦਗੀ ਦਾ ਕਾਫੀ ਸਮਾਂ ਲਾ ਕੇ ਬੜੇ ਵੇਦ ਸ਼ਾਸਤਰ ਦਾ ਅਧਿਐਨ ਕੀਤਾ, ਸਿਮਰਤੀਆਂ ਦਾ ਅਧਿਐਨ ਕੀਤਾ, ਇਹਨਾਂ ਬਾਰੇ ਜਾਣਿਆ, ਪੜ੍ਹਿਆ ਤੇ ਅੱਜ ਤੱਕ ਕਦੀ ਵੀ ਇਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਜ਼ਿੰਦਗੀ 'ਚ ਉਹ ਰਸ ਨਹੀਂ ਸੀ ਆਇਆ ਜਿੰਨਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਸੋਂ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਆਇਆ। ਵੇਦਾਂ ਸ਼ਾਸਤਰਾਂ ਦੀ ਭਾਵੇਂ ਆਪਣੀ ਮਹੱਤਤਾ ਹੁੰਦੀ ਹੈ, ਪਰ ਸੁਖਮਨੀ ਸਾਹਿਬ ਦੀ ਬਾਣੀ ਨੂੰ ਸੁਣ ਕੇ ਬਾਬਾ ਜੀ ਨੂੰ ਬਹੁਤ ਰਸ ਆਇਆ ਤੇ ਝੂਮ ਹੀ ਉੱਠੇ ਤੇ ਕਹਿਣ ਲੱਗੇ, ਇਹ ਜਿਹੜੀ ਬਾਣੀ ਹੈ, ਕਲਯੁਗ ਦੇ ਸਮੇਂ ਦੇ ਅੰਦਰ ਸੰਸਾਰ ਸਮੁੰਦਰ ਤੋਂ ਤਾਰਨ ਲਈ ਇੱਕ ਜਹਾਜ਼ ਵਾਂਗੂ ਹੈ। ਜਿਹੜੀ ਬਾਣੀ ਤੁਸੀਂ ਰਚੀ ਹੈ, ਇਹ ਇੰਨੀ ਸਰਲ, ਇੰਨੀ ਸੌਖੀ ਹੈ। ਅੱਜ ਭਾਵੇਂ ਆਪਾਂ ਗੁਰਮੁਖ ਪਿਆਰੇ ਸਮਝਦੇ ਹਾਂ, ਕਈ ਵਾਰ ਕਹਿੰਦੇ ਹਾਂ ਕਿ ਬਾਣੀ ਦੀ ਸਾਨੂੰ ਸਮਝ ਨਹੀਂ ਲੱਗਦੀ, ਅਰਥ ਸਮਝ ਨਹੀਂ ਆਉਂਦੇ, ਪਰ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਉਹ ਇੰਨੀ ਸਰਲ ਹੈ, ਜੇ ਆਪਾਂ ਥੋੜ੍ਹੀ ਜਿਹੀ ਗੌਰ ਨਾਲ, ਥੋੜ੍ਹੇ ਧਿਆਨ ਨਾਲ ਸੁਣਦੇ ਹਾਂ, ਤਾਂ ਅਰਥਾਂ ਦੀ ਸਮਝ ਸਾਨੂੰ ਨਾਲ ਹੀ ਲੱਗ ਜਾਂਦੀ ਹੈ। ਜਿਵੇਂ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਐਵੇਂ ਬਹੁਤ ਸਾਰੀਆਂ ਪੰਕਤੀਆਂ ਨੇ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਇਹਨਾਂ ਦਾ ਸਾਰਿਆਂ ਦਾ ਨਾਲੋਂ ਨਾਲ ਆਪਣੇ ਆਪ ਹੀ ਪਤਾ ਲੱਗ ਜਾਂਦਾ। ਸੋ ਜਿਹੜੇ ਗੁਰੂ ਪਾਤਸ਼ਾਹ, ਗੁਰੂ ਮਹਾਰਾਜ ਨੇ ਸਾਨੂੰ ਇੰਨਾ ਕੁਝ ਦਿੱਤਾ ਹੈ ਤੇ ਸਾਨੂੰ ਭੁੱਲਣਾ ਨਹੀਂ ਚਾਹੀਦਾ ਗੁਰੂ ਸਾਹਿਬ ਜੀ ਦੇ ਪਰਉਪਕਾਰ। ਤੇ ਫਿਰ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਬਾਣੀ ਬੜੀ ਹੀ ਮਿੱਠੀ ਹੈ, ਸੁੱਖਾਂ ਦੀ ਜਿਹੜੀ ਮਣੀ ਹੈ, ਸੁਖਮਨੀ ਸਾਹਿਬ ਹੈ, ਇਸ ਤਰ੍ਹਾਂ ਬਾਬਾ ਜੀ ਨੇ ਬੜੀ ਸੋਭਾ ਕੀਤੀ। ਤੇ ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਕਲਯੁਗ ਦੇ ਲੋਕ ਆ ਜਿਹੜੇ ਜੇ ਬਾਣੀ ਪੜ੍ਹਨਗੇ, ਸਮਝਣਗੇ, ਬਾਣੀ ਨੂੰ ਵਿਚਾਰਨਗੇ ਤੇ ਸੰਸਾਰ ਸਮੁੰਦਰ ਤੋਂ ਤਰ ਜਾਣਗੇ। ਇਹ ਇੱਕ ਬੜੀ ਹੀ ਅਮੁੱਲ ਵਸਤੂ ਹੈ। ਫਿਰ ਉਹ ਕਹਿਣ ਲੱਗੇ, ਤੁਸੀਂ ਤਾਂ ਇਹਦੇ ਵਿੱਚ ਵੇਦ, ਛੇ ਸ਼ਾਸਤਰ, ਗੀਤਾ ਦਾ ਗਿਆਨ ਸਾਰਾ ਕੁਝ ਹੀ ਇਹਦੇ ਵਿੱਚ ਭਰ ਦਿੱਤਾ ਹੈ। ਕੋਈ ਵੀ ਬੰਦਾ ਜੇ ਗੀਤਾ ਪੜ੍ਹਨੀ ਚਾਹੁੰਦਾ ਹੈ, ਕੋਈ ਵੇਦ ਪੜ੍ਹਨਾ ਚਾਹੁੰਦਾ ਹੈ ਜਾਂ ਛੇ ਸ਼ਾਸਤਰ ਪੜ੍ਹਨੇ ਚਾਹੁੰਦਾ ਹੈ, ਸਿਮਰਤੀਆਂ ਪੜ੍ਹਨੀਆਂ ਚਾਹੁੰਦਾ ਹੈ, ਉਹ ਜੇ ਸੁਖਮਨੀ ਸਾਹਿਬ ਜੀ ਦੇ ਪਾਠ ਕਰੇ, ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਲਵੇ ਤੇ ਸਾਰੇ ਗ੍ਰੰਥਾਂ ਦਾ ਗਿਆਨ ਸੁਖਮਨੀ ਸਾਹਿਬ ਦੇ ਵਿੱਚ ਹੀ ਆ ਜਾਂਦਾ। ਉਹਨਾਂ ਨੂੰ ਇਹਨਾਂ ਸਾਰਿਆਂ ਗ੍ਰੰਥਾਂ ਦਾ ਗਿਆਨ ਹੋ ਜਾਵੇਗਾ, ਛੇ ਸ਼ਾਸਤਰਾਂ ਦਾ, ਸਿਮਰਤੀਆਂ ਦਾ। ਸੋ ਐਡੀ ਵੱਡੀ ਇਹ ਬਾਣੀ ਦੀ ਮਹੱਤਤਾ ਹੈ।
ਇਹ ਤੁਸੀਂ ਬਾਣੀ ਦਾ ਇੱਕ ਬੜਾ ਹੀ ਵੱਡਾ ਸੋਮਾ, ਬੜਾ ਹੀ ਸਾਰਾ ਕੁੱਲ ਲੋਕ ਪਰਲੋਕ ਦਾ ਗਿਆਨ ਇਹਦੇ 'ਚ ਭਰਿਆ ਹੈ। ਇਹ ਵਾਕਈ ਹੀ ਹਰੀ ਪਰਮਾਤਮਾ ਦੇ ਵਿੱਚ ਅਭੇਦ ਕਰਨ ਵਾਲੀ ਇੱਕ ਬਾਣੀ ਹੈ, ਇੱਕ ਪੌੜੀ ਹੈ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਆ। ਕਿ ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਨਿਮਰਤਾ ਹੈ ਕਿ ਉਹਨਾਂ ਨੇ ਕਹਿਣ ਲੱਗੇ ਕਿ ਇਹਦੇ ਵਿੱਚ ਮੇਰਾ ਕੁਝ ਵੀ ਨਹੀਂ, ਮੇਰਾ ਮੁਝ ਮੇ ਕਿਛ ਨਹੀਂ, ਇਹਦੇ ਵਿੱਚ ਸਾਡਾ ਕੁਝ ਵੀ ਨਹੀਂ। ਜਿਵੇਂ ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਚਾਰਨ ਕਰਾਈ ਹੈ, ਅਸੀਂ ਉੱਦਾਂ ਉੱਦਾਂ ਉਚਾਰਨ ਕੀਤੀ ਹੈ।
ਸੋ ਇੱਥੇ ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸ਼੍ਰੀ ਚੰਦ ਜੀ ਦਾ ਬੜਾ ਸੁਭਾਅ ਸੀ ਇੱਥੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਆਸਾ ਦੀ ਵਾਰ ਦੀਆਂ 24 ਪੌੜੀਆਂ ਦੇ ਨਾਲ ਜੋ ਆਪਣੀਆਂ ਰਚਿਤ 24 ਮਾਤਰਾ ਦਾ ਉਪਦੇਸ਼ ਆਪਣੇ ਸੇਵਕਾਂ ਨੂੰ, ਜਿਹੜੇ ਉਹਨਾਂ ਦੇ ਮੁਰੀਦ ਸੀ, ਉਹਨਾਂ ਨੂੰ ਸੁਣਾਉਂਦੇ ਸੀ। ਫਿਰ ਗੁਰੂ ਰਾਮਦਾਸ ਜੀ ਕੋਲੋਂ 24 ਛੰਦ ਸੁਣੇ ਤੇ ਬੜੇ ਹੀ ਪ੍ਰਸੰਨ ਹੋਏ ਸੀ। ਪਤਾ ਨਹੀਂ ਹੈ ਕੀ ਭੇਦ ਹੈ, ਬਾਬਾ ਸ਼੍ਰੀ ਚੰਦ ਜੀ ਨੂੰ ਜਿਹੜੀ 24 ਦੀ ਗਿਣਤੀ ਹੈ ਉਹ ਬਹੁਤ ਹੀ ਪਸੰਦ ਸੀ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਕੋਲੋਂ 24 ਅਸ਼ਟਪਦੀਆਂ ਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਜੋ ਜਨਮ ਸਾਖੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਕਹਿਣ ਲੱਗੇ ਕਿ ਗੁਰੂ ਜੀ ਨੂੰ ਦੇਖੋ, ਇੱਕ ਪਹਿਰ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਕਿ 3 ਘੰਟੇ ਹੁੰਦੇ, ਇਵੇਂ ਹੀ ਅੱਠਾਂ ਪਹਿਰਾਂ ਦੇ ਵਿੱਚ ਬੰਦਾ 24,000 ਸਵਾਸ ਲੈਂਦਾ, ਬੰਦੇ ਅੰਦਰ 24,000 ਸਵਾਸ ਚੱਲਦੇ ਨੇ। ਤੁਸੀਂ ਇਹ ਜਿਹੜੀ ਬਾਣੀ ਹੈ 16 ਅਸ਼ਟਪਦੀਆਂ ਤੱਕ ਰਚੀ ਹੋਈ ਹੈ, ਕਿਰਪਾ ਕਰਕੇ
ਇਹਨੂੰ 24 ਅਸ਼ਟਪਦੀਆਂ ਵਿੱਚ ਸੰਪੂਰਨ ਕਰੋ ਤੇ 24,000 ਇਹਦੇ ਅੱਖਰ ਵੀ ਪੂਰੇ ਕਰਿਓ, ਤਾਂ ਜੋ ਇਹਨੂੰ ਪ੍ਰੇਮ ਨਾਲ ਬਾਣੀ ਪੜ੍ਹਨ ਵਾਲੀ ਸਾਧ ਸੰਗਤ ਹੈ, ਜਦੋਂ ਇਸ ਬਾਣੀ ਨੂੰ ਪੜ੍ਹਿਆ ਕਰੇਗੀ ਤੇ ਉਹਨਾਂ ਦੇ ਅੱਠੇ ਪਹਿਰ ਹੀ, ਭਾਵ ਕਿ ਦਿਨ ਰਾਤ ਉਹਨਾਂ ਦਾ ਜਿਹੜਾ ਇਸ ਗੁਰਬਾਣੀ ਨੂੰ ਪੜ੍ਹ ਕੇ ਸਫਲ ਹੋਇਆ ਕਰੇਗਾ। ਤਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਸ਼ਾਂਤੀ ਦੇ ਪੁੰਜ ਬੜਾ ਹੀ ਨਿਮਰਤਾ ਵਾਲਾ ਸੁਭਾਅ ਸੀ।
ਤੇ ਇੱਦਾਂ ਕਹਿਣ ਲੱਗੇ, ਇਉਂ ਕਰੋ, ਤੁਸੀਂ ਵੀ ਗੁਰੂ ਪੁੱਤਰ ਹੋ, ਇਹ ਇੱਕ ਮਾਣ ਦੇਣ ਵਾਲੀ ਗੱਲ ਹੁੰਦੀ ਹੈ, ਆਪ ਜੀ ਉਚਾਰਨ ਕਰਕੇ ਸੰਪੂਰਨਤਾ ਬਖਸ਼ੋ। ਪਰ ਬਾਬਾ ਜੀ ਕਹਿਣ ਲੱਗੇ ਕਿ ਨਹੀਂ, ਸਾਡੇ ਪਿਤਾ ਵੱਲੋਂ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਵੱਲੋਂ ਜਿਹੜੀ ਸੇਵਾ ਦੀ ਜ਼ਿੰਮੇਵਾਰੀ ਹੈ, ਗੁਰਬਾਣੀ ਰਚਨ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਤੁਹਾਡੀ ਹੈ। ਤੁਸੀਂ ਪੰਜਵੇਂ ਥਾਂ ਤੇ ਗੁਰੂ ਪਿਤਾ ਜੀ ਦੀ ਗੱਦੀ ਤੇ ਬਿਰਾਜਮਾਨ ਹੋ। ਸੋ ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਸੋ ਇਸ ਕਰਕੇ ਤੁਸੀਂ ਆਪ ਹੀ ਬਾਣੀ ਰਚੋ ਤੇ ਕਿਰਪਾ ਕਰਕੇ ਇਹਨੂੰ 24 ਅਸ਼ਟਪਦੀਆਂ ਵਿੱਚ ਤਬਦੀਲ ਕਰੋ, 24 ਅਸ਼ਟਪਦੀਆਂ ਤੱਕ ਕਰੋ, ਕਿਉਂਕਿ ਜਿਹੜਾ ਹਰ ਰੋਜ਼ ਹੀ ਇਹਦਾ ਪਾਠ ਕਰਿਆ ਕਰੇਗਾ, ਉਹਦੇ 24,000 ਜਿਹੜੇ ਸਵਾਸ ਨੇ ਉਹ ਸਫਲ ਹੋਇਆ ਕਰਨਗੇ। ਇਸ ਤਰ੍ਹਾਂ ਬੰਦੇ ਹਰ ਰੋਜ਼ ਪੜ੍ਹਨ ਵਾਲੇ ਦੀ ਪੂਰੀ ਜ਼ਿੰਦਗੀ ਹੀ ਗੁਰੂ ਦੀ ਲੇਖੇ ਲੱਗੇਗੀ ਤੇ ਉਹਦਾ ਪੂਰਾ ਜੀਵਨ ਹੀ ਸਫਲ ਹੋ ਜਾਇਆ ਕਰੇਗਾ। ਪਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜਿਹੜੇ ਨਿਮਰਤਾ ਦੇ ਪੁੰਜ, ਉਹ ਥੋੜ੍ਹਾ ਜ਼ੋਰ ਦੇ ਕੇ ਕਹਿਣ ਲੱਗੇ ਕਿ ਕਿਰਪਾ ਕਰਕੇ ਤੁਸੀਂ ਕੁਝ ਉਚਾਰੋ। ਤਾਂ ਫਿਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਜ਼ੋਰ ਦੇਣ ਤੇ ਤੇ ਬਾਬਾ ਸ਼੍ਰੀ ਚੰਦ ਜੀ ਨੇ ਜਿਹੜੀ 17ਵੀਂ ਅਸ਼ਟਪਦੀ ਹੈ, ਉਹਦਾ ਜਿਹੜਾ ਮੁੱਢਲਾ ਸ਼ਲੋਕ ਹੈ, ਜੇ ਤੁਸੀਂ ਧਿਆਨ ਨਾਲ ਪੜ੍ਹਦੇ ਹੋ ਤਾਂ ਆਪ ਜੀ ਨੂੰ ਪਤਾ ਲੱਗੇਗਾ ਕਿ ਗੁਰਮੁਖ ਪਿਆਰੇ, ਜਿਹੜਾ ਜਪਜੀ ਸਾਹਿਬ ਜੀ ਦਾ ਪਾਠ ਹੈ, ਉਹਦਾ ਜਿਹੜਾ ਪਹਿਲਾ ਸ਼ਲੋਕ ਹੈ, ਪਹਿਲੀ ਪੌੜੀ ਹੈ, ਉਹ 'ਚ ਗੁਰੂ ਸਾਹਿਬ ਨੇ ਉਚਾਰਨ ਕੀਤਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਥੇ ਜਪਜੀ ਸਾਹਿਬ ਦੇ ਵਿੱਚ ਭੱਬੇ ਨੂੰ ਜਿਹੜੀ ਬਿਹਾਰੀ ਲੱਗੀ ਹੋਈ ਹੈ, ਜਿਹਦੇ ਕਰਕੇ ਇਸ ਦਾ ਜਿਹੜਾ ਉਚਾਰਨ ਹੈ ਇਸ ਤਰ੍ਹਾਂ ਹੁੰਦਾ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਗੁਰੂ ਮਹਾਰਾਜ ਜੀ ਦੇ ਵਾਰ-ਵਾਰ ਜਿਹੜਾ ਜ਼ੋਰ ਪਾਉਣ ਤੇ, ਬੇਨਤੀ ਕਰਨ ਤੇ, ਤਾਂ ਜਿਹੜਾ 17ਵਾਂ ਸ਼ਲੋਕ ਹੈ ਉਹਦੇ ਵਿੱਚ ਬਿਹਾਰੀ ਦੀ ਜਗ੍ਹਾ ਭੱਬੇ ਨੂੰ ਜਿਹੜੀ ਸਿਹਾਰੀ ਲਾਤੀ, ਤੇ ਜਿਹਦਾ ਉਚਾਰਨ ਕੁਝ ਇਸ ਤਰ੍ਹਾਂ ਹੁੰਦਾ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਰ ਇਹਦੇ ਅਰਥਾਂ ਵਿੱਚ ਕੋਈ ਵੀ ਜਿਹੜਾ ਫਰਕ ਨਹੀਂ ਪੈਂਦਾ, ਅਰਥ ਉਹੀ ਸਾਰੇ ਸੇਮ ਹੀ ਰਹਿੰਦੇ ਹਨ। ਸੋ ਗੁਰੂ ਸਾਹਿਬ ਜੀ ਨੇ ਬੇਨਤੀ ਕਰਕੇ ਜਿਹੜੀ ਬਾਣੀ ਸ਼ਲੋਕ ਲਿਖਾਇਆ, ਤੇ ਬੜੇ ਵਿਦਵਾਨ ਵੀ ਇਸ ਗੱਲ ਨੂੰ ਮੰਨਦੇ ਹਨ। ਤੇ ਸਾਧ ਸੰਗਤ ਜੀ, ਇੱਥੋਂ ਸਾਨੂੰ ਬਾਬਾ ਜੀ ਦੀ ਵੈਦਵਤਾ, ਬਾਬਾ ਜੀ ਦਾ ਜਿਹੜਾ ਅਨੁਭਵ, ਅਗੰਮੀ ਅਨੁਭਵ, ਉਹ ਵੀ ਪਤਾ ਲੱਗਦਾ ਹੈ ਕਿ ਕਿੰਨੇ ਸ਼ਕਤੀਵਾਨ ਸਨ। ਸੋ ਇਸ ਤਰ੍ਹਾਂ ਅੱਗੋਂ ਬਾਬਾ ਸ਼੍ਰੀ ਚੰਦ ਜੀ ਨੇ ਬੇਨਤੀ ਕੀਤੀ, ਮਹਾਰਾਜ, ਇਸ ਤੋਂ ਅੱਗੋਂ ਹੁਣ ਆਪ ਜੀ ਜਿਹੜਾ ਬਾਣੀ ਉਚਾਰਨ ਕਰੋ। ਤੇ ਗੁਰੂ ਸਾਹਿਬਾਂ ਜੀ ਨੇ ਅੱਠ ਅਸ਼ਟਪਦੀਆਂ ਹੋਰ ਉਚਾਰਨ ਕਰਕੇ ਬਾਬਾ ਸ਼੍ਰੀ ਚੰਦ ਜੀ ਨੂੰ ਸੁਣਾਈਆਂ। ਤੇ ਬਾਬਾ ਸ਼੍ਰੀ ਚੰਦ ਜੀ ਨੇ ਬੜੀ ਹੀ ਸ਼ਲਾਘਾ ਕੀਤੀ ਤੇ ਆਖਿਆ, ਸ਼੍ਰੀ ਚੰਦ ਜੀ ਤਬ ਹਰਖ ਕੇ ਗੁਰ ਸੰਗ ਕੀਨ ਬਖਾਨ, ਭਵ ਤਰਨੀ ਤਰ ਜਾਣੀਐ ਨਰ ਤਰੇ ਪਾਠੇ ਅਣਜਾਣ, ਜੋ ਹੋਏ ਸਾਧਨ ਜੀ ਰਹੇ ਸੇ ਕਰਨ ਜਾਣਸ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਕਿ ਹੇ ਮਹਾਰਾਜ, ਆਪ ਜੀ ਧੰਨ ਹੋ। ਇਹ ਜਦੋਂ ਆਪਾਂ ਫਰੀਦਕੋਟੀਆਂ ਦਾ ਟੀਕਾ ਪੜ੍ਹਦੇ ਹਾਂ, ਉਹਦੇ ਵਿੱਚ ਵੀ ਵਿਸ਼ੇਸ਼ ਕਰਕੇ ਜਿਹੜਾ ਲਿਖਿਆ ਹੋਇਆ ਮਿਲਦਾ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਹਾਂ ਗਏ ਬਾਠ ਨਗਰ ਮੇਂ, ਜੋ ਪਹਾੜ ਮੈਂ ਜਾਂ ਥੰਬ ਸਾਹਿਬ ਕਰਕੇ ਪ੍ਰਸਿੱਧ ਹੈ। ਸ਼੍ਰੀ ਚੰਦ ਜੀ ਕੀ ਪ੍ਰਸੰਨਤਾ ਰਥ 16 ਅਸ਼ਟਪਦੀਆਂ ਭੇਟਾ ਕਰੀ, ਪਰ ਕਹਾ ਜੀ 24 ਅਸ਼ਟਪਦੀਆਂ ਕਰੋ। ਸੁਨਕਰ ਸ਼੍ਰੀ ਚੰਦ ਜੀ ਪ੍ਰਸੰਨ ਹੋਏ, ਪਰਮ ਪ੍ਰਸੰਨ ਭਏ ਔਰ ਇਸ ਬਾਣੀ ਕਾ ਅਤਿ ਮਹਾਤਮ ਜਿਹੜਾ ਉਚਾਰਨ ਕੀਆ। ਤਬ ਆਦ ਸੱਚ ਇਹ ਸ਼ਲੋਕ ਸ਼੍ਰੀ ਚੰਦ ਜੀ ਨੇ ਕਹਾ। ਅੱਗੇ ਆਠ ਅਸ਼ਟਪਦੀ ਸ਼੍ਰੀ ਗੁਰੂ ਜੀ ਨੇ ਉਚਾਰਨ ਕੀਆਂ, ਪਰ ਕਈ ਮਹਾਤਮਾ ਕਹਤੇ ਹੈਂ ਕਿ 24 ਅਸ਼ਟਪਦੀਆਂ ਗੁਰੂ ਜੀ ਨੇ ਰਾਮਸਰ ਨਾਮ ਕੇ ਅਸਥਾਨ ਪਰ ਹੀ ਉਚਾਰਨ ਕੀਆਂ। ਸੋ ਇਸ ਤਰ੍ਹਾਂ ਗੁਰਮੁਖ ਪਿਆਰਿਓ, ਫਰੀਦਕੋਟੀਆਂ ਦੇ ਟੀਕੇ ਵਿੱਚ ਇਹ ਜੋ ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾ ਰਿਹਾ ਹੈ, ਇਹ ਇਸ ਤਰ੍ਹਾਂ ਹੀ ਹੂਬਹੂ ਲਿਖਿਆ ਹੋਇਆ। ਬਹੁਤ ਸਾਰੇ ਵਿਦਵਾਨ ਇਸ ਗੱਲ ਨਾਲ ਸਹਿਮਤ ਵੀ ਹੁੰਦੇ ਹਨ। ਬਾਬਾ ਸ਼੍ਰੀ ਚੰਦ ਜੀ ਨੇ ਇੱਕ ਸ਼ਲੋਕ ਜਿਹੜਾ ਉਹਦੇ ਵਿੱਚ ਮਾਤਰਾ ਦਾ ਸਿਰਫ ਇੱਕ ਇਕੱਲਾ ਫਰਕ ਪਾ ਕੇ ਵਿਹਾਰੀ ਨੂੰ ਸਿਹਾਰੀ ਕੀਤਾ, ਜਿਵੇਂ ਕਿ ਭੀ ਨੂੰ ਭੇ ਕਰ ਦਿੱਤਾ। ਇਹੀ ਸਿਰਫ ਉਹਨਾਂ ਨੇ ਇੱਕ ਮਾਤਰਾ ਦਾ ਫਰਕ ਪਾਇਆ ਤੇ ਇਹ ਕਿਹਾ, ਗੁਰੂ ਮਹਾਰਾਜ ਜੀ, ਆਪ ਜੀ ਦੀ ਹੀ ਡਿਊਟੀ ਹੈ, ਤੁਸੀਂ ਅੱਗੇ ਬਾਣੀ ਉਚਾਰਨੀ ਹੈ। ਗੁਰੂ ਜੀ ਨੇ ਤੁਹਾਨੂੰ ਗੁਰਤਾ ਗੱਦੀ ਸੌਂਪੀ ਹੈ। ਸੋ ਬਾਬਾ ਜੀ ਬੜੇ ਪ੍ਰਸੰਨ ਹੋਏ, ਬੜੇ ਹੀ ਖੁਸ਼ ਹੋਏ ਤੇ ਸਿੱਧਾ ਸਿੱਧਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਮਹਾਰਾਜ, ਮੈਂ ਆਪ ਜੀ ਦੇ ਅੱਗੇ ਨਤਮਸਤਕ ਹੁੰਦਾ ਹਾਂ, ਆਪ ਜੀ ਨੂੰ ਮੱਥਾ ਟੇਕਦਾ ਹਾਂ। ਆਪ ਜੀ ਦੀ ਬਾਣੀ, ਆਪ ਜੀ ਦਾ ਸੁਭਾਅ, ਆਪ ਜੀ ਦੀ ਨਿਮਰਤਾ ਦੇ ਅੱਗੇ ਆਪਣੇ ਆਪ ਹੀ ਉਹ ਜਿਹੜਾ ਸੀਸ ਹੈ ਝੁਕ ਜਾਂਦਾ ਹੈ। ਜਿਹੜੀ ਗੁਰਤਾ ਗੱਦੀ ਹੈ, ਉਹ ਭਾਵੇਂ ਸਾਡੇ ਪਿਤਾ ਰਾਹੀਂ ਆਪ ਜੀ ਦੇ ਤੱਕ ਪਹੁੰਚੀ ਹੈ, ਆਪ ਜੀ ਨੂੰ ਮਿਲੀ ਹੈ, ਪਰ ਜਿਹਦੇ ਅਸਲੀ ਇਹਦੇ ਹੱਕਦਾਰ ਹੋ, ਉਹ ਆਪ ਜੀ ਹੋ। ਆਪ ਜੀ ਹੀ ਇਸ ਕਾਰਜ ਨੂੰ ਪੂਰਾ ਕਰ ਸਕਦੇ ਹੋ। ਤੇ ਇਹ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ, ਜੋ ਜੋ ਵੀ ਇਸ ਨੂੰ ਪੜ੍ਹੇਗਾ, ਉਹਨੂੰ ਬਹੁਤ ਹੀ ਵੱਡਾ ਫਲ ਪ੍ਰਾਪਤ ਹੋਵੇਗਾ। ਫਲ ਕਿਹਾ ਨਹੀਂ ਜਾਂਦਾ ਇਸ ਨੂੰ ਪੜ੍ਹਨ ਵਾਲੇ ਦਾ। ਉਹਦੀਆਂ ਸਾਰੀਆਂ ਮਨੋਕਾਮਨਾਵਾਂ ਸੰਪੂਰਨ ਹੋਣਗੀਆਂ, ਉਹਦਾ ਜਿਹੜਾ ਜਨਮ ਮਰਨ ਕੱਟਿਆ ਜਾਵੇਗਾ, ਸਾਰੇ ਵਿਘਨ ਦੂਰ ਹੋਣਗੇ, ਕਿਉਂਕਿ ਇਹਦੇ ਵਿੱਚ ਗੀਤਾ ਦਾ, ਵੇਦਾਂ ਦਾ, ਸਿਮਰਤੀਆਂ ਦਾ, ਸਾਰਿਆਂ ਪੁਰਾਣਾਂ ਦਾ ਇਹਦੇ ਵਿੱਚ ਗੁਰਮੁਖ ਪਿਆਰੇ ਜਿਹੜਾ ਗਿਆਨ ਹੈ। ਇੰਨੀ ਅਗੰਮੀ ਰਸ ਵਾਲੀ ਇਹ ਬਾਣੀ ਹੈ। ਪਰ ਅਸੀਂ ਵੀ ਜੀ ਅਜੇ ਵੀ ਅਸੀਂ ਇਸ ਨੂੰ ਨਾ ਪੜ੍ਹੀਏ, ਫਿਰ ਸਾਨੂੰ ਕਿੱਦਾਂ ਪਤਾ ਲੱਗੇਗਾ? ਸੋ ਅੱਗੋਂ ਗੁਰੂ ਸਾਹਿਬ ਜੀ ਨੇ ਇੱਦਾਂ ਵੀ ਦੱਸਿਆ ਕਿ ਬਾਬਾ ਜੀ, ਜਿਹੜੇ ਪ੍ਰਿਥੀ ਚੰਦ ਦਾ ਬੇਟਾ ਮਿਹਰਬਾਨ ਹੈ, ਉਹ ਕਈਆਂ ਦੇ ਨਾਲ ਮਿਲ ਕੇ ਬਾਣੀ ਦੇ ਵਿੱਚ ਮਿਲਾਵਟ ਕਰਨਾ ਚਾਹੁੰਦਾ ਹੈ। ਇੱਕ ਕਵਿਤਾ ਉਚਾਰਦਾ ਹੈ ਤੇ ਪਿੱਛੇ ਨਾਨਕ ਨਾਮ ਲਿਖ ਕੇ ਗੁਰਬਾਣੀ ਦੇ ਵਿੱਚ ਮਿਲਾਵਟ ਕਰਨਾ ਚਾਹੁੰਦਾ ਹੈ। ਤੇ ਸਾਡੇ ਮਨ ਦੀ ਰਾਏ ਹੈ ਕਿ ਗੁਰੂ ਸਾਹਿਬਾਂ ਦੀ ਜਿਹੜੀ ਬਾਣੀ ਇਕੱਤਰ ਕਰਕੇ ਇੱਕ ਸੁਰੱਖਿਅਤ ਜਗ੍ਹਾ ਰੱਖੀ ਜਾਵੇ ਤੇ ਇੱਕ ਜਿਹੜਾ ਗ੍ਰੰਥ ਹੈ ਉਹਦੀ ਸੰਪਾਦਨਾ ਕੀਤੀ ਜਾਵੇ, ਉਹ ਇੱਕ ਗ੍ਰੰਥ ਜਿਹੜਾ ਲਿਖਿਆ ਜਾਵੇ। ਤਾਂ ਇਹ ਗੱਲ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਬੜੇ ਹੀ ਪ੍ਰਸੰਨ ਹੋਏ। ਤਾਂ ਕਹਿਣ ਲੱਗੇ, ਮਹਾਰਾਜ, ਇਹ ਬੜੀ ਹੀ ਚੰਗੀ ਗੱਲ ਹੈ, ਇਹ ਜਿਹੜਾ ਐਡਾ ਵੱਡਾ ਮਹੱਤਵਪੂਰਨ ਕਾਰਜ ਹੈ, ਇਹ ਤੁਸੀਂ ਆਪ ਹੀ ਕਰ ਸਕਦੇ ਹੋ, ਹੋਰ ਕੋਈ ਇਸ ਨੂੰ ਕਾਰਜ ਨੂੰ ਪੂਰਾ ਕਰ ਨਹੀਂ ਸਕਦਾ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸਹਾਈ ਹੋਣਗੇ, ਗੁਰੂ ਸਾਹਿਬ ਮਹਾਰਾਜ ਜੀ ਕਿਰਪਾ ਕਰਨਗੇ। ਤੇ ਇਹ ਅਸੀਸ ਲੈ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਸੀਸ ਝੁਕਾਇਆ ਤੇ ਬੜੇ ਹੀ ਖੁਸ਼ ਹੋਏ ਤੇ ਦੱਸਿਆ ਕਿ ਅਸੀਂ ਇੱਥੇ ਇਸੇ ਆਸ਼ੇ ਕਰਕੇ ਆਏ ਸੀ, ਇਸੇ ਆਸ਼ੇ ਕਰਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਸੀ, ਤਾਂ ਕਿ ਆਪ ਜੀ ਦੀ ਕਿਰਪਾ ਦੇ ਨਾਲ ਇਹ ਜਿਹੜਾ ਇੰਨਾ ਵੱਡਾ ਕਾਰਜ ਹੈ ਉਹ ਪੂਰਾ ਹੋ ਸਕੇ। ਤਾਂ ਹੁਣ ਕਿਰਪਾ ਕਰੋ, ਜਿਹੜੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਉਚਾਰਨ ਕੀਤੀ ਹੋਈ ਆਪ ਜੀ ਦੇ ਕੋਲ ਹੈ, ਉਹ ਸਾਨੂੰ ਬਖਸ਼ੋ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਭਤੀਜੇ ਧਰਮ ਚੰਦ ਜੀ ਨੂੰ ਸੱਦ ਕੇ ਉਹਨਾਂ ਕੋਲ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਰਚੀ ਹੋਈ ਸੀ, ਉਸ ਨੂੰ ਲਿਆਉਣ ਵਾਸਤੇ ਕਿਹਾ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸੌਂਪ ਦਿੱਤੀ ਤੇ ਆਖਿਆ, ਸਾਡੇ ਕੋਲ ਜੋ ਹੈ ਉਹ ਆਪ ਜੀ ਨੂੰ ਦੇ ਰਹੇ ਹਾਂ, ਇਹ ਆਪ ਜੀ ਦੀ ਅਮਾਨਤ ਹੈ। ਜਿਹੜੀ ਬਾਕੀ ਗੁਰੂ ਸਾਹਿਬ ਜੀ ਦੀ ਬਾਣੀ ਰਚੀ ਹੋਈ ਹੈ, ਉਹ ਮਾਮਾ ਮੋਹਨ ਜੀ ਜਿਹੜੇ ਹਨ, ਉਹਨਾਂ ਦੇ ਪਾਸ ਪੋਥੀ ਸਾਹਿਬ ਦੇ ਰੂਪ ਵਿੱਚ ਬਾਣੀ ਹੈ। ਹੋਰ ਸਤਿਗੁਰਾਂ ਦੀ ਵੀ ਬਾਣੀ ਤੁਸੀਂ ਗੋਇੰਦਵਾਲ ਸਾਹਿਬ ਜਾ ਕੇ ਬਾਬਾ ਮੋਹਨ ਜੀ ਦੇ ਪਾਸੋਂ ਲੈ ਆਵੋ ਤੇ ਜਿਹੜਾ ਇਹ ਕੰਮ ਹੈ, ਇਹ ਚੜ੍ਹਦੀ ਕਲਾ ਵਿੱਚ ਹੋ ਜਾਵੇਗਾ। ਇਉਂ ਸੁਣ ਕੇ ਗੁਰੂ ਮਹਾਰਾਜ ਬੜੇ ਨਿਹਾਲ ਹੋਏ। ਸੋ ਗੁਰਮੁਖ ਪਿਆਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਜੀ ਦੇ ਕੋਲੋਂ ਗੁਰਬਾਣੀ ਦੀਆਂ ਸੈਂਚੀਆਂ ਪ੍ਰਾਪਤ ਕੀਤੀਆਂ। ਇਹ ਵੀ ਦੱਸਿਆ ਕਿ ਆਪ ਜੀ ਦੀ ਦਇਆ ਹੋ ਗਈ, ਦਰਸ਼ਨ ਹੋ ਗਏ, ਸਭ ਕੁਝ ਠੀਕ ਹੋ ਜਾਵੇਗਾ। ਹੁਣ ਬਾਬਾ ਮੋਹਨ ਜੀ ਦੇ ਪਾਸੋਂ ਇਹ ਪੋਥੀ ਸਾਹਿਬ ਲਿਆਵਾਂਗੇ। ਤੇ ਸੋ ਪਿਆਰਿਓ, ਦੇਖੋ ਇਹ ਕਿੱਡਾ ਵੱਡਾ ਕਾਰਜ ਸੀ। ਇਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੀ ਹੋਣਾ ਸੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਨਿਮਰਤਾ ਦੇ ਨਾਲ ਇਹ ਸਾਰਾ ਜਿਹੜਾ ਕਾਰਜ ਸੰਪੂਰਨ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਸੰਪਾਦਨਾ ਕਰਨਾ, ਇਹ ਉਹ ਜ਼ਮਾਨੇ ਵਿੱਚ ਬੜਾ ਔਖਾ ਸੀ, ਕਿਉਂਕਿ ਪਹਿਲਾਂ ਹੀ ਏਡੇ ਧਰਮ ਚੱਲਦੇ ਸਨ ਤੇ ਉਹਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਈਆਂ ਨੇ, ਆਪ ਸਭ ਜਾਣਦੇ ਹੋ, ਬੜਾ ਵਾਦ ਵਿਵਾਦ ਹੋਇਆ ਉਸ ਸਮੇਂ। ਤਾਂ ਇਹ ਬੜਾ ਵੱਡਾ ਇਹ ਕਾਰਜ ਹੈ, ਪਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਗਿਆ ਤੇ ਗੁਰੂ ਸਾਹਿਬਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜੀ ਵੀ ਰਚੀ
ਤੇ ਸੁਖਮਨੀ ਸਾਹਿਬ ਜੀ ਦਾ ਫਲ ਵੀ ਦੱਸਿਆ। ਸਾਰੇ ਦੁਨੀਆ ਦੇ ਗ੍ਰੰਥ ਪੜ੍ਹ ਲਓ, ਸਾਰੇ ਵੇਦ ਪੜ੍ਹ ਲਓ ਤੇ ਸਾਰਿਆਂ ਦਾ ਮਹਾਤਮ ਜਿਹੜਾ ਸੁਖਮਨੀ ਸਾਹਿਬ ਦੇ ਵਿੱਚ ਹੀ ਆ ਜਾਂਦਾ ਹੈ। ਭਗਵਤ ਗੀਤਾ, ਭਗਵਾਨ, ਜਿਹੜੇ ਸਾਰੇ ਚਾਰ ਵੇਦ, ਜਜੁਰਵੇਦ, ਅਥਰਵੇਦ, ਸਾਮਵੇਦ, ਰਿਗਵੇਦ, ਸਾਰੀਆਂ ਸਿਮਰਤੀਆਂ, ਪੁਰਾਣ, ਸਾਰਾ ਕੁਝ ਪੜ੍ਹ ਲਓ ਤੇ ਪਰ ਜਿਹੜਾ ਸੁਖਮਨੀ ਸਾਹਿਬ ਜੀ ਦੀ ਬਾਣੀ ਹੈ, ਇਹ ਸਮੁੰਦਰ ਹੈ, ਇਹ ਸੰਸਾਰ ਸਮੁੰਦਰ ਤੋਂ ਤਾਰਨ ਵਾਸਤੇ। ਸੋ ਜਿੰਨਾ ਵੀ ਇਸ ਬਾਣੀ ਨਾਲ, ਗੁਰਬਾਣੀ ਨਾਲ ਜੁੜਾਂਗੇ ਤੇ ਉਨਾ ਹੀ ਸਾਧ ਸੰਗਤ ਜੀ ਚੜ੍ਹਦੀ ਕਲਾ ਹੋਵੇਗੀ। ਤੇ ਇਸ ਤਰ੍ਹਾਂ ਇੱਕ ਸ਼ਲੋਕ ਜਿਹੜਾ ਬਾਬਾ ਸ਼੍ਰੀ ਚੰਦ ਜੀ ਨੇ ਉਚਾਰਿਆ ਤੇ ਉਹ ਵੀ ਇੱਕ ਜਿਹੜਾ ਬਿਹਾਰੀ ਤੋਂ ਸਿਹਾਰੀ ਦਾ, ਬਾਕੀ ਸਾਰੇ ਅਰਥ ਉਹ ਸੇਮ ਹੀ ਰਹਿੰਦੇ ਨੇ। ਤੇ ਪਰ ਕਈ ਇਸ ਗੱਲ ਵਿੱਚ ਥੋੜ੍ਹਾ ਮਤਭੇਦ ਵੀ ਮੰਨਦੇ ਨੇ ਤੇ ਉਹ ਤੇ ਕਿਤੇ ਨਾ ਕਿਤੇ ਹੁੰਦਾ ਹੀ ਰਹਿੰਦਾ ਹੈ। ਪਰ ਇਹ ਜਿਹੜੀ ਸਾਖੀ ਹੈ, ਇਹ ਫਰੀਦਕੋਟੀਆਂ ਦਾ ਜਿਹੜਾ ਟੀਕਾ ਹੈ, ਉਹਦੇ ਵਿੱਚ ਜੋ ਲਿਖਿਆ ਹੈ, ਮੈਂ ਉਸੇ ਤਰ੍ਹਾਂ ਹੀ, ਦਾਸ ਨੇ ਉਸੇ ਤਰ੍ਹਾਂ ਹੀ ਆਪ ਜੀ ਨੂੰ ਸਰਵਣ ਕਰਾਇਆ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।